ਮੈਂ ਜੀ ਤੁਹਾਡਾ ਜੀ ਕੀ ਸਰਬਤ ਮੇਰਾ ਨਾਮ ਗਿਆਨ ਚੰਦ ਹੈ ਪਿਤਾ ਨੇਮ ਭਦਰ ਸਿੰਘ ਮੈਂ 7 ਅਗਸਤ ਨੂੰ ਮੈਂ ਮਲਕੰਨ ਤੋਂ ਘਰ ਨੂੰ ਆ ਰਿਹਾ ਸੀ ਔਰ ਗੁੰਮਟਾਲੀ ਪੁੱਲ ਲੱਗੇ ਮੇਰਾ ਉਥੇ ਮਲਕਾਤ ਲਾ ਹਮਲਾ ਹੋਇਆ ਜਿਹਦੇ ਕਰਕੇ ਮੈਨੂੰ ਮਤਲਬ ਬਹੁਤ ਗੁੱਜੀਆਂ ਸੱਟਾਂ ਲੱਗੀਆਂ ਔਰ ਮੈਨੂੰ ਪੂਰੀ ਤਰ੍ਹਾਂ ਮਾਰਨ ਦੀ ਕੋਸ਼ਿਸ਼ ਕੀਤੀ ਪਰ ਮੈਨੂੰ ਇਹ ਨਹੀਂ ਪਤਾ ਕਿ ਮੇਰੇ ਉੱਤੇ ਹਮਲਾ ਕਿਉਂ ਕੀਤਾ ਗਿਆ ਔਰ ਮੈਂ ਚਾਹਨਾ ਵਾਂ ਕਿਉਂਕਿ ਜਿੰਨੇ ਵੀ ਮਤਲਬ ਕਿ ਪਿੱਛੇ ਮਲੇ ਮੈਨੂੰ ਲੱਗਦਾ ਕਿ ਜਿਹੜਾ ਆਪਣਾ ਉੱਥੇ ਠੇਕੇਦਾਰ ਹੈਗਾ ਸਕੰਦਰ ਹੈਗਾ ਇਹ ਜਿਹੜਾ ਪਹਿਲਾਂ ਕੰਮ ਕਰਦਾ ਹੈ ਔਰ ਉਹਨਾਂ ਦਾ ਬੇਟਾ ਲਲਿਤ ਔਰ ਅਨਕ ਬੇਟਾ ਮਤਲਬ ਕਿ ਵਾਸ਼ੂ ਸਕੰਦਰ ਇਹ ਤਿੰਨੋਂ ਉੱਥੇ ਹੈਗੇ ਮੌਜੂਦ ਹੈਗੇ ਜਦੋਂ ਮੈਂ ਉਹ ਤੋਂ ਫੈਕਟਰੀ ਤੋਂ ਨਿਕਲਿਆ ਤੇ ਮੈਨੂੰ ਸ਼ੱਕ ਹੈ ਕਿ ਇਹਨਾਂ ਨੇ ਇਹ ਕੰਮ ਕਰਾਇਆ ਹੈ ਇਹ ਕਿੰਨੇ ਵਜੇ ਦੀ ਬਾਰਦਾਦ ਹੈ ਇਹ 5 ਸਵਾ 5 ਵਜੇ ਦਵਾ ਮਾਰਤਨ 5 ਵਜੇ 20 ਮਿੰਟ ਤੱਕ ਕਿੰਨੇ ਬੰਦੇ ਸੀ ਜਿਹਨਾਂ ਨੇ ਘੱਟੇ ਹਮਲਾ ਕੀਤਾ ਪੰਜ ਬੰਦੇ ਸੀ ਉਹਨਾਂ ਦੇ ਕੀ ਕੋਈ ਜਾਣਦੇ ਤੁਸੀਂ ਇਹਨਾਂ ਨੂੰ ਮੈਂ ਕੋਈ ਉਹਨਾਂ ਨੂੰ ਜਾਣਦਾ ਐਫ ਆਈ ਆਰ ਚ ਨਾ ਲਿਖਾਂ ਹਾਂਜੀ ਲੇਕਿਨ ਮੈਂ ਉਹਨਾਂ ਨੂੰ ਜਾਣਦਾ ਨਹੀਂ ਆ ਲੇਕਿਨ ਮਤਲਬ ਫੋਟੋ ਤੋਂ ਪਤਾ ਲੱਗਦਾ ਕਿ ਮਤਲਬ ਕਿ ਹਾਂ ਵੀ ਇਹ ਇਹਨਾਂ ਨਾਮ ਮਤਲਬ ਮੇਨ ਅਗਾ ਜਾਸ ਜਿੰਨੇ ਮੇਰੇ ਉੱਤੇ ਮਤਲਬ ਕਿ ਤੇਜ਼ ਆਪਣਾ ਹਥਿਆਰ ਨਾਲ ਮੇਰੇ ਉੱਤੇ ਮਿਲ ਹਮਲਾ ਕੀਤਾ ਬਾਕੀ ਨੇ ਮਤਲਬ ਕਿ ਮਾਰ ਕੁੱਟ ਕੇ ਤੇ ਮੈਨੂੰ ਨਹੀਂ ਪਤਾ ਲੱਗਾ ਵੀ ਮਤਲਬ ਮੇਰੇ ਨਾਲ ਕੀ ਹੋ ਰਿਹਾ ਕੜੇ ਸਾਰਾ ਨਾਲ ਹਮਲਾ ਹੋਇਆ ਕੜੇ ਕੜੇ ਸਾਹਿਬ ਦਾਤਰ ਨਾਲ ਸਾਰੇ ਕੋ ਦਾਤਰ ਹੀ ਸੀ ਦਾਤਰ ਇਹ ਇੱਕੋ ਦਾਤਰ ਹੀ ਬਾਕੀ ਪਤਾ ਨਹੀਂ ਕੀ ਗਏ ਮੈਂ ਤੇ ਬਸ ਐਂਜੀ ਹੋ ਗਿਆ ਹੈਲਮਟ ਪਾਇਆ ਹੀ ਬਸ ਮੇਰੇ ਉੱਤੇ ਵਾਰ ਕਰਦੇ ਗਏ ਤੁਹਾਨੂੰ ਕਿੱਦਾਂ ਅੰਦਰ ਕੀ ਤੁਹਾਡੀ ਜਾਨ ਬਚੀ ਬਸ ਇਹ ਮੈਂ ਕਹਿੰਦਾ ਵੀ ਉਹ ਰਾਹ ਗਏ ਰਹੇ ਉਹਨਾਂ ਦੇ ਬਰਦੌਤ ਨਾਲ ਮੈਂ ਬਚ ਗਿਆ ਉਥੋਂ ਆਏ ਮਤਲਬ ਕਿ ਜਿਨ੍ਹਾਂ ਨੇ ਸਾਰੇ ਇਕੱਠੇ ਹੋਏ ਔਰ ਉਹਨਾਂ ਨੇ ਮਤਲਬ ਕਿ ਹਮਲਾਵਾਰਾਂ ਨੂੰ ਮਤਲਬ ਕਿ ਥੋੜਾ ਦਬਕਾ ਮਾਰਿਆ ਜਿਹਦੇ ਕਰਕੇ ਉਹ ਭੱਜ ਗਏ ਔਰ ਉਹਨਾਂ ਮੇਰੀ ਜਾਨ ਚਾਹ ਲੇਤਾ ਮੈਂ ਮੈਨੂੰ ਜਾਨ ਤੋਂ ਉਹਨਾਂ ਨੇ ਮਾਰ ਹੀ ਸੁਟਣਾ ਹੈ ਉਹ ਲੇਦੇ ਦੌਰਾਨ ਉਹ ਅੰਦਰ ਮਯੂਦ ਹੀ ਉੱਤੇ ਹਮਲੇ ਉੱਥੇ ਹਮਲੇ ਦੌਰਾਨ ਨਹੀਂ ਹੈਗਾ ਇਹ ਕੋਈ ਕੰਪਲੀਟ ਉਹਦਾ ਨਾਮ ਦਿੱਤਾ ਤੁਸੀਂ ਉਹਦਾ ਹਾਂਜੀ ਪਿੱਛੋਂ ਦਾ ਨਾਮ ਦਿੱਤਾ ਨਹੀਂ ਕਿ ਮੰਕੀ ਕਰਦੇ ਪ੍ਰਸ਼ਾਸਨ ਕੀ ਜਿਹੜੀ ਗੱਲ ਹੈ ਮੈਂ ਮਤਲਬ ਕਹਿਣਾ ਕਿ ਵੱਧ ਤੋਂ ਵੱਧ ਮਤਲਬ ਸਾਰੋਂ ਸਜ਼ਾ ਮਤਲਬ ਜਿੰਨੇ ਜਣ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਮਤਲਬ ਕਿ ਜਿਹੜਾ ਜਿਹਨੇ ਸ਼ਖਸ ਨੇ ਕਰਵਾਇਆ ਹਾਂ ਔਰ ਉਹਨੂੰ ਮਤਲਬ ਕਿ ਗੱਲਬਾਤ ਕਰਕੇ ਉਹਨੂੰ ਸਜ਼ਾ ਦਿੱਤੀ ਜਾਵੇ। ਕੌਨਫਰੰਸ ਸਿੱਤੀ ਆ ਰਹੀ ਹੈ ਇਸ ਪਰਿਵਾਰ ਵੱਲੋਂ ਮੰਨਤੀ ਕੀ ਜਾ ਰਹੀ ਹੈ ਕਾਰਵਾਈ ਦੀ ਕੀ ਕਹਿਣਾ ਚਾਹੋਗੇ ਤੁਸੀਂ? ਮੈਂ ਡਾਕਟਰ ਹਰੀਸ਼ ਸ਼ਰਮਾ ਨੈਸ਼ਨਲ ਪ੍ਰੈਜ਼ੀਡੈਂਟ ਇੰਟਰਨੈਸ਼ਨਲ ਮਾਨਵ ਅਧਿਕਾਰ ਅੰਦਰਸ਼ ਕਮੇਟੀ ਅੱਜ ਸਾਡੀ ਮੀਟਿੰਗ ਹੋਈ ਹੈ ਜੀ ਜਿਹਦੇ ਵਿੱਚ ਸਾਡੇ ਮੈਂਬਰ ਨੇ ਸ਼੍ਰੀ ਗਿਆਨ ਚੰਦ ਜੀ ਹੋ ਰਹੇ ਬਹੁਤ ਮਾਨਦਾਰ ਨੇ ਔਰ ਇਸ ਹਿਸਾਬ ਦੇ ਗਊ ਨੇ ਇਹਨਾਂ ਦੇ ਕਤਲੇਆਮ ਇੱਕ ਹਮਲਾ ਹੋਇਆ ਜੀ ਗਮਟਾਲੇ ਉੱਤਰਦੇ ਆ ਜਿਹਦੇ ਵਿੱਚ ਇਹਨਾਂ ਤੇ ਕਾਫੀ ਸੱਟਾਂ ਲਾਈਆਂ ਔਰ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦੀ ਫੈਕਟਰੀ ਜਿਹੜੀ ਮਜੀਠਾ ਬਾਈਪਾਸ ਤੇ ਫੈਕਟਰੀ ਉਹਦੇ ਚ ਇੱਕ ਠੇਕੇਦਾਰ ਵੀ ਆ ਜੀ ਇਹ ਉਹਦੇ ਚ ਪਹਿਲੇ ਠੇਕੇਦਾਰ ਸੀ ਫਿਰ ਉਹ ਆਇਆ ਇਹਨਾਂ ਨੂੰ ਉਸ ਠੇਕੇਦਾਰ ਤੇ ਔਰ ਉਹਦੇ ਦੋ ਲੜਕੇ ਨੇ ਉਹਨਾਂ ਤੇ ਸ਼ੱਕ ਆ ਜੀ ਕਿ ਮੇਰੇ ਤੇ ਹਮਲਾ ਉਹਨਾਂ ਨੇ ਕਰਵਾਇਆ ਔਰ ਇਹਨਾਂ ਦੇ ਕਹਿਣ ਦੇ ਮੁਤਾਬਕ ਹੀ ਜਿਸ ਨੇ ਦਾਤਰ ਮਾਰੇ ਨੇ ਇਹਨਾਂ ਤੇ ਉਹ ਫੈਕਟਰੀ 'ਚ ਕੰਮ ਵੀ ਕਰਦਾ ਰਿਹਾ ਜੀ ਉਹ ठेकेदार ਕੋਲ ਲੱਗਾ ਵੀ ਰਿਹਾ ਅਸੀਂ ਪੁਲਿਸ ਕਮਿਸ਼ਨ ਕੋ ਜਿਹੜਾ ਇਹਨਾਂ ਤੇ ਹਮਲਾ ਹੋਇਆ ਕਤਲ ਦਾ ਉਹ ਇਹ ਮੰਗ ਕਰਦੇ ਆਂ ਕਿ ਇਰਾਦਾ ਕਤਲ ਦਾ ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਜੇ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ ਆਪਾਂ ਇੱਕ ਹਫ਼ਤੇ ਦਾ ਆਲਟੀਮੇਟ ਦਿੰਦੇ ਆਂ ਜੀ ਪ੍ਰਸ਼ਾਸਨ ਨੂੰ ਨਹੀਂ ਤੇ ਅਸੀਂ ਭੰਡਾਰੀ ਪੁਲ ਜਾਮ ਕਰਾਂਗੇ ਜਾਮ ਦੇ ਮਾਦਮ 'ਚ ਕੋਈ ਘਟਨਾ ਹੋਈ ਤੇ ਉਹਦਾ ਵੀ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਇੱਕ ਹਫ਼ਤੇ ਦਾ ਅਸੀਂ ਪੁਲਿਸ ਨੂੰ ਐਲਟੀਮੇਟ ਦਿੰਨੇ ਆ ਜੀ ਦੇਖੋ ਜੀ ਇਹ ਬਹੁਤ ਇਮਾਨਦਾਰ ਹੋਰ ਬਹੁਤ ਅੱਛੇ ਨੇ ਕਿਸੇ ਨਾਲ ਕਦੀ ਮਾੜੀ ਨਹੀਂ ਚੰਗੀ ਨਹੀਂ ਹੋਰ ਸਾਡੇ ਅੰਤਰਰਾਸ਼ਟਰੀ ਮਾਨਦਕਾਰ ਦੇ ਮੈਂਬਰ ਨੇ ਕਿਸੇ ਨਾਲ ਮਾੜੀ ਚੰਗੀ ਨਹੀਂ ਕਰਦੇ ਇਹਨਾਂ ਤੇ ਜਿਹੜਾ ਕਤਲ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਆ ਬਹੁਤ ਮਾੜੀ ਗੱਲ ਆ ਇਸ ਮਾਧਮ ਰਾਈ ਆਪਾਂ ਤੁਹਾਡੇ ਮਾਧਮ ਰਾਈ ਜੀ ਪੁਲਿਸ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਅਰਾਧਾ ਕਤਲ ਦਾ ਪਰਚਾ ਦਰਜ ਕਰੇ ਉਹਨਾਂ ਤੇ ਨਾ ਕੀਤਾ ਤੇ ਧਰਨਾ ਦੇਵਾਂਗੇ ਭੰਡਾਰੀ ਪੁਲ ਤੇ ਜੇ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਇਆ। ਮੌਕੇ ਤੇ ਪੁਲਿਸ ਵੀ ਪਹੁੰਚੀ ਸੀ ਕੀ ਹਸਪਤਾਲ? ਮੌਕੇ ਤੇ ਪੁਲਿਸ ਪਹੁੰਚੀ ਸੀ ਜੀ ਪੁਲਿਸ 1 ਘੰਟੇ ਬਾਅਦ ਪਹੁੰਚੀ ਹੈ ਜਦੋਂ ਇਹਨਾਂ ਤੇ ਹਮਲਾ ਹੋਇਆ ਜੀ। 1 ਘੰਟੇ ਬਾਅਦ ਪੁਲਿਸ ਪਹੁੰਚੀ ਆ ਉਸ ਟਾਈਮ ਇਹ ਹਸਪਤਾਲ ਚ ਚਲੇ ਗਏ ਸੀ। ਮੈਂ ਬਾਲਕ੍ਰਿਸ਼ਨ ਸ਼ਰਮਾ ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦਾ ਚੇਅਰਮੈਨ ਹੋਣ ਦੇ ਨਾਤੇ ਅੱਜ ਕੱਲ ਜਿਹੜੀਆਂ ਸ਼ਹਿਰ ਦੇ ਵਿੱਚ ਲਗਾਤਾਰ ਵਾਰ ਦੱਤਾ ਹੁੰਦੀਆਂ ਨੇ ਉਹਦੇ ਵਿੱਚ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਸੁੱਤਾ ਹੈ ਕਿ ਉਹਨਾਂ ਦੇ ਇੰਨੇ ਹੌਸਲੇ ਵੱਧ ਗਏ ਹੈ ਕਿ ਰਾਤ ਦੇ ਸਮੇਂ ਕੋਈ ਵੀ ਵਿਅਕਤੀ ਜਾਂ ਲੇਡਿਸ ਰਾਤ ਦੇ ਸਮੇਂ ਨਹੀਂ ਨਿਕਲ پا ਰਹੀ ਕਿਉਂਕਿ ਇਹ ਹਥਿਆਰਬੰਦ 5-7 ਬੰਦਿਆਂ ਦਾ ਜਿਹੜਾ ਮਾਹੌਲ ਹੈ ਇਹ ਲੈ ਕੇ ਵਾਰਦਾਤਾ ਕਰ ਰਿਹਾ ਹੈ ਔਰ ਜਿਹੜੇ ਰਾਹgir ਨੇ ਉਹਨਾਂ ਨੂੰ ਜਾਨੀ ਨੁਕਸਾਨ ਪਹੁੰਚਾ ਰਿਹਾ ਸੋ ਮੈਂ ਪ੍ਰਸ਼ਾਸਨਕਾਰੀ ਬੇਨਤੀ ਕਰਾਂਗਾ ਕਿ ਇਹਨਾਂ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਜਿੱਥੇ ਤੱਕ ਹਰਸ਼ਜੀਤ ਨੇ ਦੱਸਿਆ ਕਿ ਇੱਕ ਉਹਨਾਂ ਦੇ ਆਪਣੇ ਗਰੁੱਪ ਦੇ ਬੰਦੇ ਹੈ ਗਿਆਨ ਚੰਦ ਜੀ ਜਿਹੜੇ ਕਿ ਸਾਡੇ ਵੀ ਆਪਣੇ ਬੜੇ ਪੁਰਾਣੇ ਮਿੱਤਰ ਨੇ ਉਹਨਾਂ ਦੇ ਨਾਲ ਵੀ ਇੱਕ ਘੁਮਟਾਲਾ ਪੁਲ ਦੇ ਉੱਤੇ ਇੱਕ ਵਾਰਦਾਤ ਹੋਈ ਹੈ ਜਿਦੇ ਵਿੱਚ ਉਹਨਾਂ ਨੂੰ ਜਾਨੂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਸੋ ਉਹ ਪਤਾ ਨਹੀਂ ਕੁਦਰਤ ਵੱਲੋਂ ਉਹਨਾਂ ਦੇ ਉੱਤੇ ਪ੍ਰਮਾਤਮਾ ਨੇ ਹੱਥ ਰੱਖਿਆ ਕਿਸ ਤਰ੍ਹਾਂ ਉਹਨਾਂ ਦਾ ਬਚਾਅ ਹੋ ਗਿਆ ਤੁਸੀਂ ਦੇਖ ਸਕਦੇ ਹੋ ਕਾਫੀ ਨੁਕਸਾਨ ਹੋਇਆ ਸਰੀਰ ਦਾ ਹੱਥ ਵੀ ਟੁੱਟਾ ਲੱਤਾਂ ਬਾਹਾਂ ਚ ਵੀ ਕਾਫੀ ਸੱਟਾਂ ਮਾਰੀਆਂ ਪਤਾ ਨਹੀਂ ਇਹ ਜਿਹੜੇ ਲੋਗ ਨੇ ਆਪਣੀ ਕੁਛ ਪੈਸਿਆਂ ਦੇ ਖਾਤਰ ਲੋਕਾਂ ਦੇ ਉੱਤੇ ਜਾਨਲੇਵਾ ਹਮਲਾ ਕਰ ਰਹੇ ਨੇ ਸੋ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਇਹਨਾਂ ਤੇ ਨਕੇਲ ਕਸੀ ਜਾਵੇ ਔਰ وارदत ਦੇ ਸਮੇਂ ਜਿਹੜੇ ਲੋਕ ਮੌਜੂਦਾ ਦਿਖਾਈ ਦੇ ਰਹੇ ਹਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਗਿਆਨ ਚੰਦ ਜੀ ਨੂੰ ਨਿਆਂ ਦਿੱਤਾ ਜਾਵੇ اور میں ਤੁਹਾਡੇ ਸਾਰੇ ਪੁਲਿਸ ਦਾ ਪ੍ਰਸ਼ਾਸਨ ਦਾ ਮੈਂ ਧੰਨਵਾਦ ਕਰਾਂਗਾ